ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਔਝੜ ਰਾਹਾਂ ਦੇ ਪਾਂਧੀ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਦੀਪ ਤੇ ਬਕੂਟਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਵੀ ਪਸੰਦ ਆਇਆ ਹੋਵੇਗਾ ਤੇ ਇਹ ਵੀ ਪਸੰਦ ਭਾਗ ਜ਼ਰੂਰ ਪਸੰਦ ਆਵੇਗਾ ਜੀ। ਰੇਲਵੇ ਦੀਆਂ ਜ਼ਮੀਨਾਂ ਤੇ ਬਣੇ ਮਲਟੀਪਲੈਕਸ ਜੰਗਲਾਤ ਦੀ ਜ਼ਮੀਨ ਵਿੱਚ ਹੋਈਆਂ ਨਜਾਇਜ਼ ਉਸਾਰੀਆਂ ਸਵਾਲਾਂ ਦੇ ਘੇਰੇ 'ਚ। ਪਹਿਲੀ ਰਿਪੋਰਟ ਛਪੀ ਤਾਂ ਬਨੀਤਾ ਦਾ ਹੌਸਲਾ ਵਧ ਗਿਆ ਤੇ ਇੱਕ ਹੋਰ ਰਿਪੋਰਟ ਵਿੱਚ ਅਗਲੀ ਕੜੀ ਵੀ ਪੋਲ ਖੋਲ੍ਹ ਦਿੱਤੀ। ਪਰ ਜਿੰਨੀ ਤੇਜ਼ੀ ਨਾਲ ਪਹਿਲੀ ਖ਼ਬਰ ਸੁਰਖੀ ਬਣੀ, ਅਗਲੇ ਦਿਨ ਹੀ ਐਡੀਸ਼ਨ ਵਿੱਚ ਤਾਂ ਕੀ ਛਪਣੀ ਸੀ, ਛਪੀ ਹੀ ਨਾ। ਪਤਾ ਲੱਗਿਆ ਸੰਬੰਧਿਤ ਪ੍ਰਾਈਵੇਟ ਕੰਪਨੀ ਬਹੁਤ ਵੱਡੀ ਇਸ਼ਤਿਹਾਰੀ ਪਾਰਟੀ ਬਣ ਗਈ ਸੀ। ਪੂਰੇ-ਪੂਰੇ ਪੇਜ ਦੇ ਰੰਗੀਨ ਇਸ਼ਤਿਹਾਰ ਬਿਲਡਰ ਦੀ ਇਮਾਨਦਾਰੀ ਦਾ ਰੋਜ਼ਾਨਾ ਹੋਕਾ ਦੇਣ ਲੱਗੇ, ਜੋ ਬਨੀਤਾ ਲਈ ਹਉਕਾ ਬਣ ਗਏ। ਹਾਂ, ਪਰ ਇੱਕ ਗੱਲ ਹੈ, ਪਨੀਰ ਨੂੰ ਪਟਾਰੀ ਵਿੱਚ ਬੰਦ ਕਰਕੇ ਮੀਡੀਆ ਦਫ਼ਤਰ ਲਈ ਵੱਡੀ ਇਸ਼ਤਿਹਾਰੀ ਪਾਰਟੀ ਜੋੜਨ ਲਈ ਬਨੀਤਾ ਦੀ ਖੂਬ ਪਿੱਠ ਥਾਪੜੀ ਗਈ। ਹਰ ਨਵੀਂ ਸੱਟ ਨੂੰ ਚੈਲੰਜ ਵਜੋਂ ਲੈਂਦਿਆਂ ਕਦੀ ਰਾਤ ਦੇ ਹਨੇਰੇ ਵਿੱਚ ਹੁੰਦੀਆਂ ਰਜਿਸਟਰੀਆਂ ਕੈਮਰੇ ਵਿੱਚ ਕੈਦ ਕਰਦੀ ਤਾਂ ਕਦੀ ਕੁੰਡੀ 'ਤੇ ਚੱਲਦੇ ਸਰਕਾਰੀ ਦਫ਼ਤਰਾਂ ਦੇ ਏਅਰ ਕੰਡੀਸ਼ਨਰ, ਇੱਥੋਂ ਤੱਕ ਕਿ ਥਾਣੇ ਮੋਹਰਾ ਬਣਨ ਲੱਗੇ। ਕਿੱਥੋਂ ਚੱਲ ਕੇ ਕਿਵੇਂ ਤੇਲ ਟੈਂਕਰਾਂ ਵਿੱਚ ਤੁਪਕਾ-ਤੁਪਕਾ ਲੀਕ ਹੁੰਦਾ ਕਰੋਸਿਨ ਆਇਲ, ਮਿੱਟੀ ਦਾ ਤੇਲ ਪੂਰਾ ਹੋ ਕੇ ਰਜਿਸਟਰਾਂ ਵਿੱਚ ਸਹੀ ਰਿਪੋਰਟ ਬਣ ਕੇ ਦਰਜ ਕੀਤਾ ਹੁੰਦਾ, ਉਹ ਸੀਨ ਹੋ ਜਾਂਦਾ। ਕਿਵੇਂ ਗਰੀਬਾਂ ਦੇ ਹਿੱਸੇ ਦੀ ਤੋਦਿਆਂ ਅਣਤੋਦਿਆਂ ਸਕੀਮ ਦੀ ਕਣਕ ਕਿਸ ਦੇ ਖਾਤੇ ਲਹਿੰਦੀ ਤੇ ਕਿਸ ਦੇ ਚੜ੍ਹਦੀ, ਸਾਰੀਆਂ ਕੁੰਡੀਆਂ ਦੀਆਂ ਕੁੰਡੀਆਂ ਘੁੰਡੀਆਂ ਨੂੰ ਖੁੰਗੀਆਂ ਲਾ ਕੇ ਸੁੱਟੀਆਂ। ਸਰਹੱਦੀ ਸੂਬਿਆਂ ਤੋਂ ਟਰਾਂਸਪੋਰਟ ਜ਼ਰੀਏ ਹੁੰਦੀ ਅੰਤਰਰਾਜੀ ਨਸ਼ਾ ਤਸਕਰੀ ਤੇ ਕੀ ਰੇਤ ਮਾਫੀਆ ਇੱਕ-ਇੱਕ ਕਰਕੇ ਪਾੜ ਪਾਜ ਉਖਾੜ ਮਾਰੇ। ਗਰੀਬਾਂ ਦੀਆਂ ਸਕੀਮਾਂ ਦਾ ਲਾਭ ਕਿੱਥੇ, ਕਿੰਨਾ ਤੇ ਕੌਣ ਖਾ ਰਿਹਾ ਹੈ। ਅਨਾਜ ਲੋਡਿੰਗ, ਚੋਰ ਬਜ਼ਾਰੀ, ਪਲੰਥਾਂ ਵਿੱਚ ਸੜਦਾ ਅਨਾਜ, ਸ਼ਰਾਬ ਦੇ ਠੇਕਿਆਂ ਦੀ ਵੰਡ ਤੋਂ ਲੈ ਕੇ ਨਜਾਇਜ਼ ਬ੍ਰਾਂਚਾਂ ਦੀਆਂ ਤਹਿਾਂ ਅੰਦਰ ਬੱਝੀਆਂ ਗੰਢਾਂ ਖੋਲ੍ਹ ਮਾਰੀਆਂ। ਸੜਕਾਂ ਲੁੱਕ ਖਾ ਲੁੱਕ ਖਾ ਜਾਂਦੀਆਂ ਨੇ ਤੇ ਬਜਰੀ ਕੰਕਰ ਰੂੜੀਆਂ ਬਣ ਕੇ ਲੋਕਾਂ ਨੂੰ ਜਿਉਣਾ ਹਰਾਮ ਕਰ ਦਿੰਦੀਆਂ ਨੇ। ਵਿਅੰਗ ਵਿੱਚ ਘੁਟਾਲਾ ਖੋਲ੍ਹਦਿਆਂ ਮਾਸਾ ਨਾ ਜਰਕੀ। ਮੰਡੀਆਂ ਵਿੱਚ ਹੁੰਦੀ ਕਿਸਾਨਾਂ ਦੀ ਲੁੱਟ ਤੋਂ ਲੈ ਕੇ ਸਫੇਦ ਪਰਦਿਆਂ ਵਿੱਚ ਚੱਲਦੇ ਕਾਲੇ ਗੋਰਖ ਧੰਦੇ, ਸਫੈਦਪੋਸ਼ ਜਿਸਮ ਫਰੋਸ਼ੀ ਦੇ ਅੱਡਿਆਂ ਤੱਕ ਦੇ ਪਰਖੜੇ ਉਡਾ ਦਿੱਤੇ। ਜਿਵੇਂ-ਜਿਵੇਂ ਕਲਮ ਦੀ ਧਾਰ ਤਿੱਖੀ ਹੁੰਦੀ ਜਾਂਦੀ ਸੀ, ਤਿਵੇਂ-ਤਿਵੇਂ ਬਨੀਤਾ ਦੀਆਂ ਅੱਖਾਂ ਦੀ ਚੋਅ ਬਣਨ ਲੱਗੀ। ਬਨੀਤਾ ਅੱਖਾਂ ਦੀਆਂ ਚੋਅ ਬਣਨ ਲੱਗੀ। ਜਿੱਥੇ ਪਾਠਕਾਂ ਨੂੰ ਨਿੱਤ ਨਵੀਂ ਰਿਪੋਰਟ ਪੜ੍ਹਨ ਨੂੰ ਸੰਬੰਧਿਤ ਪਰਚੇ ਦੀ ਉਡੀਕ ਰਹਿਣ ਲੱਗੀ, ਉੱਥੇ ਬਨੀਤਾ ਨੂੰ ਕੌੜੀਆਂ ਕਸੈਲੀਆਂ, ਮਿੱਠੀਆਂ ਲਾਲਚ ਭਰੀਆਂ ਧਮਕੀਆਂ ਵੀ ਮਿਲਣ ਲੱਗੀਆਂ।
ਪਰ ਉਸ ਦਰਿਆ ਨੂੰ ਬੰਨ੍ਹ ਲਾਉਣ ਵਾਲਾ ਜਿਗਰਾ ਕਿਸ ਕੋਲ ਸੀ? ਅਖੇ ਗੋਲੀ ਸੀਨੇ ਵਿੱਚ ਖਾਣ ਦਾ ਦਮ ਹੋਵੇ ਤਾਂ ਬੰਦਾ ਇਸ ਖੇਤਰ ਵਿੱਚ ਪੈਰ ਧਰੇ। ਇਹ ਗੁੜ੍ਹਤੀ ਮੇਰੇ ਮੈਨੂੰ ਮੇਰੇ ਬਾਪ ਨੇ ਜਨਮ ਲੈਂਦਿਆਂ ਹੀ ਦਿੱਤੀ ਸੀ। ਸੋਚ ਕੇ ਹੈਰਾਨੀ ਭਰਿਆ ਹਾਸਾ ਛੁੱਟ ਗਿਆ। ਉਸ ਦੇ ਵਧਦੇ ਹੌਸਲੇ ਨੂੰ ਵੇਖ ਕੇ ਬਨੀਤਾ ਦੀ ਮੰਮੀ ਅਕਸਰ ਕਹਿੰਦੀ, ਜੰਮੀ ਤਾਂ ਸ਼ਹਿਦ ਚਟਾਉਣ ਦੀ ਬਜਾਏ ਪਿਓ ਨੇ ਨਿੰਮ ਦਾ ਪੱਤਾ ਹੀ ਤਲੀ 'ਤੇ ਰਗੜਿਆ, ਕਰੇਲੇ ਦੀ ਬੂੰਦ ਮਿਲਾਈ ਤੇ ਭੋਰਾ ਜਿੰਨੇ ਬੋਟ ਦੀ ਜੀਭ 'ਤੇ ਉਂਗਲ ਨਾਲ ਚਟਾ ਦਿੱਤੀ। ਰਤਾ ਮੂੰਹ ਨਾ ਮਰੋੜਿਆ ਤੇ ਚੱਪ-ਚੱਪ ਕਰਦੀ ਚੱਟ ਗਈ, ਮੰਨੋ ਇਹ ਉਸ ਦੀ ਅਸਲ ਖੁਰਾਕ ਹੋਵੇ। ਬਿਟ-ਬਿਟ ਪਿਓ ਵੱਲ ਝਾਕੇ ਤੇ ਟੇਢੀ ਕਰਕੇ ਵਾਸ਼ ਖਿਲਾਰ ਦੇਵੇ। ਪਿਓ ਆਖੇ, ਰੋਗ ਨਹੀਂ, ਰਾਮਬਾਣ ਦਵਾ ਬਣੇਗੀ, ਘੁਣ ਲੱਗੇ ਸਮਾਜ ਲਈ, ਯਾਦ ਰੱਖਿਓ ਮੇਰੀ ਗੱਲ। ਸਿਲਸਿਲੇਵਾਰ ਯਾਦਾਂ ਘੁੰਮਦੀਆਂ ਜਾ ਰਹੀਆਂ ਸਨ ਤੇ ਅਖ਼ੀਰ ਮੈਨੂੰ ਉਸ ਘਿਨਾਉਣੇ ਦਿਨ ਦੀ ਯਾਦ ਨੇ ਝੰਜੋੜ ਸੁੱਟਿਆ। ਚੁਣਾਵੀ ਵਰ੍ਹਾ। ਰਾਜਨੀਤੀ ਦਾ ਭਾਂਬੜ ਪੂਰਾ ਭਖਿਆ ਪਿਆ ਤੇ ਬਨੀਤਾ ਦੀ ਰਿਪੋਰਟ ਦੇ ਆਧਾਰ 'ਤੇ ਖ਼ਬਰ ਨਸ਼ਰ ਹੋ ਗਈ। ਚੁਣਾਵੀ ਵਰ੍ਹਾ ਦੇ ਨੀਹਾਂ ਪੱਥਰਾਂ ਦੀ ਰਾਜਨੀਤੀ। ਚੰਗਿਆੜੇ ਛੱਡਦੀ ਹੈੱਡਲਾਈਨ ਦੀ ਨਾਲ ਲੱਗੀ ਫੋਟੋ ਕੈਪਸ਼ਨ ਹੋਣੀ ਤੇ ਹੰਝੂ ਵਹਾਉਂਦੇ ਨੀਂਹ ਪੱਥਰ, ਜੋ ਕਦੀ ਇਮਾਰਤ ਹੋਣ ਦਾ ਸੱਚ ਨਾ ਬਣੇ। ਲੱਕ ਸੱਟੀ ਲੱਕ ਸੁੱਟੀ ਖੜ੍ਹੇ ਜਰਜਰ ਨੀਂਹ ਪੱਥਰਾਂ ਦੀਆਂ ਫੋਟੋਆਂ ਜੰਗਲ ਦੀ ਅੱਗ ਬਣ ਕੇ ਚਰਚਾ ਵਿੱਚ ਸਨ। ਅਜਿਹੇ ਨੀਂਹ ਪੱਥਰ ਦੀ ਨੀਂਹ ਵਿੱਚ ਲੱਗੀ ਪਹਿਲੀ ਇੱਟ ਵੀ ਬੋਲ ਮਾਰੀ, ਜਿਸ 'ਤੇ ਇਮਾਰਤ ਬਣਨ ਦੇ ਨੀਂਹ ਪੱਥਰ ਦਾ ਪਰਦਾ ਤਕਰੀਬਨ ਪਹਿਲੇ ਤੋਂ ਲੈ ਕੇ ਹੁਣ ਤੱਕ ਦੇ ਹਰੇਕ ਹਲਕਾ ਵਿਧਾਇਕ ਨੇ ਆਪਣੇ ਕਰ-ਕਮਲਾਂ ਨਾਲ ਰਿਬਨ ਕੱਟ ਕੇ ਕੱਟਣ ਦੀ ਰਸਮ ਨਾਲ ਕਟਾਇਆ। ਜਿੱਥੇ ਜਨਾਂ ਧਰ ਉਸ ਦੀ ਕਲਮ ਦਾ ਪੱਖ ਪੂਰਦਾ, ਉੱਥੇ ਭਖੇ ਚੁਣਾਵੀ ਮਾਹੌਲ ਵਿੱਚ ਇਹ ਰਿਪੋਰਟ ਸੱਤਾਧਾਰੀ ਹਿੱਕ 'ਤੇ ਨਾਗ ਬਣ ਕੇ ਲੋਟਣੀਆਂ ਖਾਣ ਲੱਗੀ। ਹਰ ਕੋਈ ਜਾਂਦੇ ਚੋਰ ਦੀ ਲੰਗੋਟੀ ਲਾਹੁਣ ਲਈ ਆਖ਼ਰੀ ਦਮ ਲਾ ਦੇਣ ਲਈ ਉਤਾਵਲਾ ਸੀ। ਹਲਕਾ ਵਿਧਾਇਕ ਦੇ ਗ੍ਰਹਿ ਸਥਾਨ ਦਾ ਘਿਰਾਓ ਕਰਨ ਲਈ ਮਜ਼ਦੂਰ, ਮੁਲਾਜ਼ਮ, ਬੇਰੁਜ਼ਗਾਰ, ਇਸਤਰੀ ਸਭਾਵਾਂ ਦਾ ਵੱਡਾ ਹਜੂਮ ਜਮ੍ਹਾਂ ਸੀ। ਰੋਹ ਨਾਲ ਲੋਹੀ ਲਾਖੀ ਸੱਤਾ ਦੀ ਸਤਾਈ ਜਨਤਾ ਆਰ-ਪਾਰ ਦੀ ਲੜਾਈ ਲੜਨ ਦੇ ਦੋਸ਼ ਨਾਲ ਭਰੀ ਨਾਅਰੇਬਾਜ਼ੀ ਕਰ ਰਹੀ ਸੀ। ਜਮਹੂਰੀ ਹੱਕਾਂ ਦੀ ਪਹਿਰੇਦਾਰੀ ਦੀ ਮਿਲੀ ਆਪਣੀ ਬੀਟ ਦੀ ਕਵਰੇਜ ਕਰਦਿਆਂ ਮਜ਼ਲੂਮਾਂ ਦੇ ਨਾਲ ਬਨੀਤਾ ਦੀ ਵੀ ਚੰਗੀ ਖਿੱਚ-ਧੂਹ ਹੋਈ। ਮਸਾਂ ਮਰਦੀ-ਮਰਦੀ ਬਚੀ ਉਦੋਂ। ਚੁੱਕਣੇ ਦੀ ਹੱਡੀ 'ਤੇ ਲੱਗੀ ਸੱਟ ਉਮਰ ਭਰ ਲਈ ਬੱਜ ਬਣ ਗਈ। ਇਹ ਉਹ ਮੌਕਾ ਸੀ ਜਦੋਂ ਬਨੀਤਾ ਉੱਤੇ ਜਨਤਾ ਨੂੰ ਭੜਕਾਉਣ ਦਾ ਦੋਸ਼ ਲੱਗਿਆ ਤੇ ਉਸ ਦੇ ਖ਼ਿਲਾਫ਼ ਪਹਿਲਾ ਪਰਚਾ ਦਰਜ ਹੋ ਕੇ ਉਸ ਸੁਪਨਿਆਂ ਦੇ ਜਨੂੰਨ ਦਾ ਪਹਿਲਾ ਇਨਾਮ ਬਣ ਕੇ ਝੋਲੀ ਪਿਆ।
ਇਹ ਤਣਾਅ ਭਰਿਆ ਸਿਲਸਿਲਾ ਪਤਾ ਨਹੀਂ ਹੋਰ ਕਿੰਨੀ ਦੇਰ ਚੱਲਦਾ ਰਹਿੰਦਾ, ਜੇ ਤਮੰਨਾ ਦੀ ਆਵਾਜ਼ ਮੇਰੇ ਕੰਨਾਂ ਨਾਲ ਨਾ ਟਕਰਾਉਂਦੀ। ਓਕੇ ਮੰਮਾ, ਅਸ਼ੀਰਵਾਦ ਦਿਓ ਮੈਨੂੰ। ਅੱਜ ਤੁਹਾਡੀ ਧੀ ਸਮਾਜ ਅਤੇ ਦੇਸ਼ ਦੀ ਸੇਵਾ ਵਿੱਚ ਹਿੱਸੇਦਾਰੀ ਨਿਭਾਉਣ ਦੀ ਮਿਥੀ ਮੰਜ਼ਿਲ ਦੇ ਰਾਹ 'ਤੇ ਪਹਿਲਾ ਕਦਮ ਰੱਖਣ ਜਾ ਰਹੀ ਹੈ। ਇਸਦਾ ਮਤਲਬ ਮੇਰੀ ਰਾਤ ਵਾਲੀ ਗੱਲ ਦਾ ਕੋਈ ਅਸਰ ਨਹੀਂ ਹੋਇਆ ਤੇਰੇ 'ਤੇ? ਬਹਿਨੀ ਏਂ ਚੁੱਪ ਕਰਕੇ ਕਿ ਲੱਤਾਂ ਭੰਨ ਕੇ ਬਿਠਾਵਾਂ ਤੈਨੂੰ ਤੇ ਬੰਦ ਕਰਾਂ ਤੇਰਾ ਘਰੋਂ ਨਿਕਲਣਾ? ਮੇਰਾ ਅਜਿਹਾ ਰੁਦਰ ਰੂਪ ਵੇਖ ਕੇ ਤਮੰਨਾ ਦਾ ਹੈਰਾਨ ਹੋਣਾ ਲਾਜ਼ਮੀ ਸੀ। ਮੰਮਾ, ਕੀ ਹੋਇਆ? ਹੁਣ ਪਹਿਲਾਂ ਰਾਤ ਵਾਲੀ ਅਧੂਰੀ ਛੱਡੀ ਗੱਲ ਪੂਰੀ ਕਰੋ। ਜੇ ਮੈਨੂੰ ਲੱਗਿਆ ਕਿ ਵਾਕਈ ਮੈਨੂੰ ਤੁਹਾਡਾ ਕਹਿਣਾ ਮੰਨਣਾ ਚਾਹੀਦਾ ਹੈ, ਤਾਂ ਦਬਾਅ ਨਾਲ ਨਹੀਂ, ਤਰਕ ਦੇ ਆਧਾਰ 'ਤੇ ਆਪਣਾ ਫ਼ੈਸਲਾ ਜ਼ਰੂਰ ਬਦਲ ਲਵਾਂਗੀ। ਤਾਂ ਤੂੰ ਇੰਜ ਨਹੀਂ ਮੰਨਣ ਵਾਲੀ। ਜਾਣਦੀ ਏਂ, ਹਸਪਤਾਲ 'ਚ ਪਈ ਬਨੀਤਾ ਦੀ ਇਹ ਹਾਲਤ ਕਿਵੇਂ ਹੋਈ? ਇਸ ਚੌਥੇ ਥੰਮ੍ਹ ਦੇ ਪੀਲੇ ਨਾਗ ਨੇ ਹੀ ਡੰਗਿਆ ਉਹਨੂੰ। ਚੰਗੀ ਭਲੀ ਹੱਸਦੀ-ਖੇਡਦੀ ਨੂੰ ਹੱਡੀਆਂ ਦੀ ਮੁੱਠ ਬਣਾ ਕੇ ਰੱਖ ਤਾ। ਨਾ ਜਿਉਂਦਿਆਂ ਵਿੱਚ ਐ ਤੇ ਨਾ ਮੋਇਆਂ ਵਿੱਚ ਐ। ਸੇਵਾ ਦਾ ਰਾਗ ਅਲਾਪਦਾ ਪੱਕਾ ਵਪਾਰੀ ਪਿੜ ਬਣ ਗਿਆ ਤੇਰਾ ਇਹ ਚੌਥਾ ਥੰਮ੍ਹ। ਲੱਖ ਵਿਰੋਧੀ ਹਾਲਾਤਾਂ ਦੇ ਬਾਵਜੂਦ ਉਹ ਆਪਣੇ ਮਿਸ਼ਨ 'ਤੇ ਡਟੀ ਹੋਈ ਸੀ। ਪਰ ਆਹ ਪੇਡ ਨਿਊਜ਼ ਵਾਲੇ ਚੈਨਲ ਨੇ ਤਾਂ ਉਸਦੀ ਰੁੱਤ ਦੀ ਰਤ ਹੀ ਚੂਸ ਲਈ ਤੇ ਬੱਗੀ ਫੜਕ ਕਰਕੇ ਰੱਖ ਤਾ ਉਹਨੂੰ। ਕੀ ਮਤਲਬ, ਪੇਡ ਨਿਊਜ਼? ਉਹ ਕਿਹੜੀਆਂ ਖ਼ਬਰਾਂ ਹੁੰਦੀਆਂ ਨੇ ਮੰਮਾ? ਤੁਸੀਂ ਕਿਵੇਂ ਜਾਣਦੇ ਹੋ ਇਸ ਬਾਰੇ? ਪੇਡ ਨਿਊਜ਼ ਮਤਲਬ ਇਸ਼ਤਿਹਾਰੀ ਖ਼ਬਰ। ਮਿੱਠਾ ਲਪੇਟੀ ਕੋਕੀਨ। ਝੂਠ ਨੂੰ ਸੱਚ ਦਾ ਪਲੇਥਣ ਥੱਪ ਕੇ ਪੇਸ਼ ਕਰਨ ਦੀ ਕਲਾ। ਕੱਜੀ ਵੀ ਰਿੱਧੇ ਤੇ ਬੱਝੇ ਵੀ ਕੋਈ ਨਾ। ਖ਼ਾਸ ਨਿਸ਼ਾਨਦੇਹੀ ਹੇਠ ਪੈਸੇ ਲੈ ਕੇ ਪ੍ਰਕਾਸ਼ਿਤ ਹੁੰਦੀਆਂ ਨੇ ਇਹ ਖ਼ਬਰਾਂ। ਮਾਮਲਾ ਨਿਆਂਇਕ ਵਿਚਾਰ ਅਧੀਨ ਵੀ ਅੱਪੜਿਆ। ਪਰ ਤੂੰ ਡਾਲ-ਡਾਲ, ਮੈਂ ਪਾਤ-ਪਾਤ। ਕਾਨੂੰਨ ਬਣਦੇ ਬਾਅਦ ਵਿੱਚ ਨੇ ਤੇ ਤੋੜਨ ਦਾ ਤੋੜ ਪਹਿਲਾਂ ਹੀ ਲੱਭ ਲਿਆ ਜਾਂਦਾ ਹੈ। ਜਿੱਦਣ ਬਨੀਤਾ ਨੂੰ ਹਸਪਤਾਲ ਭਰਤੀ ਕਰਵਾਇਆ, ਮੈਂ ਉਹਦੇ ਨਾਲ ਸਾਂ। ਥਲਥਲਾਉਂਦੇ ਬੋਲਾਂ ਵਿੱਚ ਕਹਿਣ ਲੱਗੀ, ਰੋਸ਼ਨੀ, ਬੜਾ ਔਝੜ ਰਾਹ ਏ ਇਹ ਪੱਤਰਕਾਰੀ ਵਾਲਾ। ਬੰਦਾ ਸੱਚ ਲਈ ਲੜਦਿਆਂ ਮਰਨ ਤੋਂ ਨਹੀਂ ਡਰਦਾ, ਪਰ ਸੱਚ ਦੀ ਚਾਦਰ ਲਪੇਟੇ ਝੂਠੇ ਵਰਤਾਰੇ ਨੂੰ ਝੱਲ ਕੇ ਜਿਊਣਾ ਸੌਖਾ ਨਹੀਂ। ਕਾਸ਼, ਕਲਮ ਦੇ ਦਮ 'ਤੇ ਬਦਲਾਅ ਕਰਨ ਦੀ ਤੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ-ਨਾਲ ਇਹ ਪੱਤਰਕਾਰੀ ਵਿੱਚ ਬਿਜ਼ਨਸ ਕਰਨ ਦਾ ਹੁਨਰ ਵੀ ਸਿੱਖੀ ਹੁੰਦੀ।
ਫਾਈਟਰ, ਝਾਂਸੀ ਦੀ ਰਾਣੀ ਵਰਗੇ ਤਖ਼ੱਲੁਸ ਪ੍ਰਚਲਿਤ ਸਨ ਉਸ ਵਾਸਤੇ। ਵੇਖਦੇ ਹੀ ਵੇਖਦੇ ਜ਼ਰਦ ਹੋ ਗਈ। ਤੇ ਤੂੰ ਹੁਣ ਰਹਿਣ ਦੇ ਪੁੱਤਰ, ਇੱਕ ਹੋਰ ਵਨੀਤਾ ਨੂੰ ਪਿੰਜਰ ਹੁੰਦਾ ਮੈਂ ਨਹੀਂ ਦੇਖ ਸਕਦੀ। ਤਰਲੇ ਭਰੀਆਂ ਨਜ਼ਰਾਂ ਨਾਲ ਮੈਂ ਧੀ ਵੱਲ ਤੱਕਿਆ, ਜਿਸਦੇ ਚਿਹਰੇ 'ਤੇ ਗੰਭੀਰਤਾ ਭਰਿਆ ਆਤਮ-ਵਿਸ਼ਵਾਸ ਝਲਕਾਰੇ ਮਾਰ ਰਿਹਾ ਸੀ। ਤਮੰਨਾ ਬੋਲੀ, "ਬੱਸ, ਐਨੀ ਜਿਹੀ ਗੱਲ? ਪਰ ਲੱਗਦਾ ਮਾਜਰਾ ਕੋਈ ਹੋਰ ਏ। ਵਨੀਤਾ ਆਂਟੀ ਬਾਰੇ ਜੋ ਤੁਸੀਂ ਦੱਸਿਆ, ਉਸ ਤੋਂ ਨਹੀਂ ਜਾਪਦਾ ਕਿ ਐਨੀ ਜਿਹੀ ਗੱਲ ਦਾ ਡਿਪਰੈਸ਼ਨ ਬਣ ਗਈ ਹੋਵੇ।" ਬਿਲਕੁਲ ਠੀਕ ਕਿਹਾ ਤੂੰ ਤਮੰਨਾ। ਉਸਨੂੰ ਇੱਥੋਂ ਤੱਕ ਪਹੁੰਚਾਉਣ ਵਿੱਚ ਭੂਮਿਕਾ ਕਈਆਂ ਦੀ ਮਿਲੀਭੁਗਤ ਦਾ ਨਤੀਜਾ ਰਹੀ। ਇਲਾਕੇ ਵਿੱਚ ਸਰਕਾਰੀ ਲੱਕੜ ਚੋਰੀ ਦਾ ਵੱਡਾ ਗੋਰਖਧੰਧਾ ਚੱਲਣ ਦੀ ਸੁੱਘ ਮਿਲੀ ਤੇ ਅੱਧੀ ਰਾਤ ਠਰਦੇ ਪਾਲੇ ਵਿੱਚ ਜਾ ਪਹੁੰਚੀ ਕਵਰੇਜ ਲਈ। ਇੱਕ-ਇੱਕ ਦ੍ਰਿਸ਼ ਕੈਮਰੇ ਵਿੱਚ ਕੈਦ ਹੁੰਦਾ ਵੇਖਿਆ। ਕੜੀ ਦਰ ਕੜੀ ਖੁੱਲ੍ਹਣ ਲੱਗੀ ਤਾਂ ਕਈ ਕਾਲੀਆਂ ਭੇਡਾਂ ਨਹੀਂ ਭੇਡੀਆਂ ਦੇ ਭੇੜੀਆਂ ਦੇ ਲਹੂ ਭਿੱਜੇ ਦੰਦਾਂ ਤੇ ਪੰਜਿਆਂ ਦੇ ਤਾਰ ਵੀ ਖੁੱਲ੍ਹਣ ਲੱਗੇ। ਵਾੜ ਹੀ ਖੇਤ ਨੂੰ ਖਾਈ ਜਾਂਦੀ ਸੀ ਤੇ ਮਾਲੀ ਫੁੱਲ ਤਰੁੰਡਣ ਵਿੱਚ ਭਾਈਵਾਲ ਨਹੀਂ। ਮੁੱਖ ਸਗਨਾ ਮੁੱਖ ਸਰਗਨਾ ਨਿਕਲਿਆ। ਬੱਸ ਫਿਰ ਕੀ ਸੀ, ਪੱਤਾ-ਪੱਤਾ ਵੈਰੀ ਹੋ ਗਿਆ ਸੀਹਣੀ ਦਾ। ਇੱਕ ਦੇ ਉੱਤੇ ਦੂਜਾ, ਦੂਜੇ 'ਤੇ ਤੀਜਾ ਪਰਚਾ ਹੋਣ ਲੱਗਿਆ। ਉਸ ਦੀਆਂ ਖੁਫ਼ੀਆ ਰਿਪੋਰਟਾਂ ਦੇ ਆਧਾਰ 'ਤੇ ਛਾਪੇ ਮਾਰ ਕੇ ਫੀਤਿਆਂ ਦੇ ਸਟਾਰ ਲਗਵਾਉਣ ਵਾਲੇ ਆਖਣ, "ਪਤਾ ਹੈ ਮੈਡਮ ਇਨੋਸੈਂਟ ਹੈ, ਪਰ ਕੀ ਕਰੀਏ? ਅਸੀਂ ਵੀ ਤਾਂ ਕਿਸੇ ਦੇ ਹੁਕਮ ਦੇ ਬੱਧੇ ਹਾਂ।" ਪਰ ਇੱਕ ਮਾਣਮੱਤੀ ਗੱਲ ਸੀ ਜੋ ਉਸ ਤੋਂ ਇਲਾਵਾ ਕਿਸੇ ਪੱਤਰਕਾਰ ਦੇ ਹਿੱਸੇ ਆਈ। ਭਾਵੇਂ ਉਸਦੇ ਮੀਡੀਆ ਗਰੁੱਪ ਮਾਲਕ ਪੱਕੇ ਵਪਾਰੀ ਸਨ, ਪਰ ਉਸਦੀ ਸੱਚਾਈ ਤੇ ਇਮਾਨਦਾਰੀ ਦਾ ਪੂਰਾ ਪੱਖ ਪੂਰਿਆ। ਬੱਸ ਇਹੀ ਉਸਦਾ ਹੌਸਲਾ ਸੀ। ਪਰ ਨਿੱਤ ਕੋਰਟ-ਕਚਹਿਰੀਆਂ ਦੇ ਚੱਕਰਾਂ ਨੇ ਉਸਦਾ ਲੱਕ ਤੋੜ ਕੇ ਰੱਖ ਦਿੱਤਾ। ਪਤਾ, ਐਮ ਐਲ ਏ ਤੇ ਐਮ ਪੀ ਦੀ ਆਪਸੀ ਰੰਜਿਸ਼ ਦੀ ਕਿੜ ਦਾ ਨਤੀਜਾ ਬੁਰੀ ਤਰ੍ਹਾਂ ਭੁਗਤਿਆ ਉਸ ਮਾਸੂਮ ਨੇ। ਉੱਤੋਂ ਇੱਕ ਸਿੰਗ ਹੋਰ ਫਸਾ ਲਿਆ। ਕਿਹੜਾ ਬਾਜ਼ ਆਉਂਦੀ ਸੀ। ਨਿਊਜ਼ ਡਰਾਫਟਿੰਗ ਇੰਜ ਕਰਦੀ, ਜਿਸ ਦੇ ਖ਼ਿਲਾਫ਼ ਖ਼ਬਰ ਛਪੀ ਹੁੰਦੀ, ਉਹ ਵੀ ਪੰਜਾਹ ਵਾਰੀ ਪੜ੍ਹਦਿਆਂ ਰਿੱਝਣ ਲੱਗਦਾ ਤੇ ਅੱਖਰਾਂ ਦੀ ਜਾਦੂਗਰੀ 'ਤੇ ਰੀਝਦਾ ਵੀ ਜਾਂਦਾ। ਕਿੱਥੇ ਤਾਂ ਬੀਟ ਵੰਡ ਲਈ ਬੋਲੀ ਲੱਗਦੀ ਸੀ ਤੇ ਕਿੱਥੇ ਉਹ ਵੇਲਾ ਆ ਖਲੋਤਾ ਜਦੋਂ ਤਿੰਨ ਨੇਤਾਵਾਂ ਨੇ ਆਪੋ-ਆਪਣੀ ਚੁਣਾਵੀ ਕਵਰੇਜ ਕਰਾਉਣ ਲਈ ਵਨੀਤਾ ਦੀ ਡਿਊਟੀ ਆਪਣੇ ਨਾਲ ਲਗਵਾਉਣ ਲਈ ਬੋਲੀ ਲਗਾਈ ਤੇ ਆਖ਼ਰ ਸਭ ਤੋਂ ਵੱਡੀ ਡੀਲ ਫਾਈਨਲ ਹੋ ਗਈ ਇਸ਼ਤਿਹਾਰੀ ਖ਼ਬਰਾਂ ਛਪਣ ਦੀ। ਪੇਡ ਨਿਊਜ਼ ਲਈ ਕਠਪੁਤਲੀ ਬਣਨ ਦੀ ਬਜਾਏ ਮੌਕਾ ਕੀ ਮਿਲਿਆ ਅੰਦਰਲੀ ਝਾਤ ਪਾਉਣ ਦਾ। ਸੋ ਸਿਆਪਿਆਂ ਦੀ ਉਲਝਣ ਵਿੱਚ ਪਹਿਲਾਂ ਤਾਂ ਰਾਜਨੀਤਿਕ ਅਸ਼ੀਰਵਾਦ ਨਾਲ ਹੋਈਆਂ ਪੰਚਾਇਤੀ ਸਰਕਾਰੀ ਜ਼ਮੀਨਾਂ ਨਾਲ ਨਾਜਾਇਜ਼ ਰਜਿਸਟਰੀਆਂ ਦਾ ਖਾਕਾ ਫਰੋਲ ਮਾਰਿਆ ਤੇ ਫਿਰ ਮੰਤਰੀ ਤੇ ਉਸ ਦੇ ਤਹਿਖਾਨੇ ਦੀਆਂ ਤਹਾਂ ਖੋਲ੍ਹ ਕੇ ਕੈਮਰੇ ਵਿੱਚ ਕੈਦ ਕਰ ਲਈ, ਜਿੱਥੇ ਨੋਟਾਂ ਦੇ ਬੋਰੇ ਚੁੱਕਦੇ ਦਿਹਾੜੀਦਾਰਾਂ ਦੇ ਲੱਕ ਦੋਹਰੇ ਹੋਏ ਪਏ ਸਨ। ਰਿਪੋਰਟ ਵੀ ਤਿਆਰ ਕਰ ਲਈ ਗਈ, ਗੋਗੜਾਂ ਦਾ ਭਾਰ ਢੋਂਦਿਆਂ ਕਰੰਗ ਹੋਏ ਪਿੰਜਰ। ਤੇ ਫਿਰ ਉਹ ਇੱਕ ਸਨਸਨੀ ਚੋਣ ਪ੍ਰਚਾਰ ਦਾ ਆਖ਼ਰੀ ਸਮਾਂ ਸਮਾਪਤ ਹੋ ਚੁੱਕਿਆ ਸੀ। ਹਰ ਉਮੀਦਵਾਰ ਦੇ ਆਪੋ-ਆਪਣੀ ਜਿੱਤ ਯਕੀਨੀ ਬਣਾਉਣ ਲਈ ਆਖ਼ਰੀ ਵਾਹ-ਚਾਰਾ ਲਾਉਣ ਲਈ ਸਾਹ ਸੁੱਟੇ ਪਏ ਸਨ। ਅਜਿਹੇ ਗੁਬਾਰ ਭਰੇ ਮਾਹੌਲ ਵਿੱਚ ਵੋਟਾਂ ਪੈਣ ਦਾ ਕੰਮ ਸ਼ੁਰੂ ਹੋਇਆ ਤੇ ਹਰੇਕ ਪੋਲਿੰਗ ਬੂਥ ਦੀ ਲਾਈਵ ਕਵਰੇਜ ਵੱਖ-ਵੱਖ ਟੀਵੀ ਚੈਨਲਾਂ ਤੋਂ ਫਲੈਸ਼ ਹੋਣ ਲੱਗੀ। ਪਤਾ ਹੀ ਨਾ ਲੱਗਿਆ ਕਿਹੜੀ ਮੀਟਰ ਗਤੀ ਬਨੀਤਾ ਦੇ ਅੰਦਰ ਕੰਮ ਕਰ ਰਹੀ ਸੀ। ਆਪਣੇ ਹੀ ਮਾਈ-ਬਾਪ ਕਵਰੇਜ ਬੀਟ ਵਾਲੇ ਉਮੀਦਵਾਰ ਵੱਲੋਂ ਡੋਲ ਵਿੱਚ ਹੇਠਾਂ ਨੋਟ ਤੇ ਉੱਪਰ ਰੋਟੀ-ਸਬਜ਼ੀ ਪਾ ਕੇ ਪੱਕੇ ਨੌਕਰਾਂ ਹੱਥੋਂ ਕੀਤੀ ਜਾ ਰਹੀ ਵੋਟਾਂ ਦੀ ਖਰੀਦੋ-ਫ਼ਰੋਖ਼ਤ ਕੈਮਰੇ ਵਿੱਚ ਕੈਦ ਕੀਤੀ ਤੇ ਇੱਕ ਟੀਵੀ ਐਂਕਰ ਵੱਲੋਂ ਕੀਤੇ ਜਾ ਰਹੇ ਲਾਈਵ ਟੈਲੀਕਾਸਟ ਕੈਮਰੇ ਮੂਹਰੇ ਡੋਲ ਸਮੇਤ ਨੌਕਰਾਣੀ ਨੂੰ ਜਾ ਖਿਲਾਰਿਆ। ਤਲਥਲੀ ਪੈ ਗਈ ਚਾਰੇ ਪਾਸੇ। ਮਾਮਲਾ ਚੋਣ ਕਮਿਸ਼ਨ ਦੇ ਨੋਟਿਸ ਵਿੱਚ ਆ ਗਿਆ। ਵੋਟਾਂ ਵਾਲਾ ਦਿਨ ਤਾਂ ਲੰਘ ਗਿਆ, ਪਰ ਬੱਕਰੇ ਦੀ ਮਾਂ ਕਦੋਂ ਤੱਕ ਖ਼ੈਰ ਮਨਾਊਗੀ? ਆਖ਼ਰ ਧੌਣ ਰੱਸੇ ਵਿੱਚ ਫਸਾ ਦਿੱਤੀ ਗਈ। ਕੈਮਰੇ ਮੂਹਰੇ ਚੱਪੜ-ਚੱਪੜ ਭੇਤ ਖੋਲ੍ਹਣ ਵਾਲੀ ਨੌਕਰਾਣੀ ਬਾਅਦ ਵਿੱਚ ਮੁੱਕਰ ਗਈ ਤੇ ਉਲਟਾ ਬਨੀਤਾ ਦੇ ਖ਼ਿਲਾਫ਼ ਬਿਆਨ ਦੇ ਦਿੱਤੇ। ਬੜਾ ਜ਼ੋਰ ਪਵੇ ਬਨੀਤਾ 'ਤੇ ਕਿ ਮਾਫ਼ੀ ਮੰਗੇ ਤੇ ਆਰਾਮ ਨਾਲ ਸੁੱਖ ਭਰੀ ਜ਼ਿੰਦਗੀ ਜੀਵੇ। ਚਾਹੇ ਤਾਂ ਮਨਚਾਹੀ ਅਹੁਦੇਦਾਰੀ, ਕੋਈ ਚੇਅਰਮੈਨੀ ਲਵੇ ਤੇ ਆਪਣੀ ਕਾਬਲੀਅਤ ਦਾ ਸਹੀ ਅਰਥਾਂ ਵਿੱਚ ਮੁੱਲ ਪਵਾਵੇ, ਪਰ ਉਸ ਅੜੀਅਲ ਘੋੜੀ ਦੀ ਇੱਕੋ ਜਿੱਦ, ਅਖੇ ਅਖੇ ਸੱਚੀ ਹਾਂ ਤਾਂ ਲੜ ਕੇ ਜਿੱਤਾਂਗੀ, ਝੂਠੀ ਨਿਕਲੀ ਤਾਂ ਸਜ਼ਾ ਭੁਗਤਾਂਗੀ, ਪਰ ਗੋਡੇ ਨਹੀਂ ਟੇਕਣੇ। ਉਹ ਸੱਚੀ ਸੀ, ਪਰ ਜਦੋਂ ਇੱਕ ਫ਼ੈਸਲੇ ਉਹਦੇ ਹੱਕ ਵਿੱਚ ਨਾ ਆਏ, ਉਹ ਹੱਡੀਆਂ ਦਾ ਮੁੱਠ ਬਣ ਚੁੱਕੀ ਸੀ। ਉਸ ਨੂੰ ਮੈਂ ਦੱਸਿਆ ਕਿ ਬਨੀਤਾ, ਤੇਰੀ ਸੱਚਾਈ ਦੀ ਜਿੱਤ ਹੋਈ ਹੈ, ਤੈਨੂੰ ਫਸਾਉਣ ਵਾਲੇ ਕਟਹਿਰੇ ਵਿੱਚ ਆ ਖਲੋਤੇ ਨੇ ਤੇ ਅਦਾਲਤ ਵੱਲੋਂ ਕੀਤੇ ਫ਼ੈਸਲੇ ਵਿੱਚ ਤੈਨੂੰ ਮਗਰਮੱਛਾਂ ਖ਼ਿਲਾਫ਼ ਮਾਣਹਾਨੀ ਦਾ ਦਾਅਵਾ ਠੋਕਣ ਦਾ ਹੱਕ ਵੀ ਦਿੱਤਾ ਗਿਆ ਏ, ਪਰ ਉਹ ਤਾਂ ਪਲਕਾਂ ਤੱਕ ਨਹੀਂ ਝਪਕਦੀ। ਹੁਣ ਦੱਸ ਤਾਂ ਨਾ ਸਭ। ਚੱਲ ਮੇਰਾ ਪੁੱਤਰ, ਅੱਗ ਲਾ ਪਰ੍ਹਾਂ ਇਹਨਾਂ ਫਾਰਮਾਂ ਨੂੰ, ਕੋਈ ਹੋਰ ਕੋਰਸ ਕਰ ਲੈ, ਫੈਸ਼ਨ ਡਿਜ਼ਾਇਨਿੰਗ ਕਰ ਲੈ, ਇੰਟੀਰੀਅਰ ਡੈਕੋਰੇਸ਼ਨ, ਬਿਊਟੀ ਕੋਰਸ, ਬਥੇਰਾ ਕੁਝ ਏ ਕੁੜੀਆਂ ਦੇ ਕਰਨ ਵਾਲਾ। ਆਏ ਦਿਨ ਸੱਚ ਲਈ ਲੜਦੇ ਪੱਤਰਕਾਰਾਂ ਦੇ ਕਤਲ ਕਲੇਜਾ ਹਲੂਣਦੇ ਐ ਤੇ ਮੇਰੇ ਕੋਲ ਤਾਂ ਤੇਰਾ ਮੂੰਹ ਵੇਖਣ ਤੋਂ ਬਗੈਰ ਦੁਨੀਆਂ ਵਿੱਚ ਹੋਰ ਹੈ ਵੀ ਕੀ? ਮੇਰੀਆਂ ਅੱਖਾਂ 'ਚੋਂ ਹੰਝੂ ਝਲਕ ਪਏ। ਬਿਨਾਂ ਜਵਾਬ ਦਿੱਤੇ ਤਮੰਨਾ ਨੇ ਮੇਰੀ ਬਾਂਹ ਫੜੀ ਤੇ ਸਿੱਧਾ ਹਸਪਤਾਲ ਲੈ ਪਹੁੰਚੀ। ਬਨੀਤਾ ਦਾ ਸਿਰ ਝੋਲੀ ਵਿੱਚ ਰੱਖਿਆ ਤੇ ਬੋਲੀ, "ਜੇ ਔਝੜ ਰਾਹਾਂ ਦੇ ਪਾਂਧੀ ਹੀ ਨਾ ਬਣੀਏ ਤਾਂ ਮੰਜ਼ਿਲ ਸਰ ਕਰਨ ਦਾ ਜਨੂੰਨ ਵੀ ਸਿੱਥਾਂ ਪੈ ਜਾਂਦਾ ਹੈ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਲੋੜ ਪੰਜਾਂ ਉਂਗਲਾਂ ਦੀ ਮੁੱਠੀ ਬਣਾਉਣ ਦੀ ਹੈ ਤੇ ਜਾਂ ਜਾਂ ਫਿਰ ਮੁੱਕਾ। ਮੰਮਾ, ਮੈਨੂੰ ਮੇਰੀ ਮੰਜ਼ਿਲ ਤੇ ਊਬੜ-ਖਾਬੜ ਰਾਹਾਂ ਬਾਰੇ ਸੁਚੇਤ ਕਰਨ ਲਈ ਧੰਨਵਾਦ। ਜਦੋਂ ਕਦੇ ਵੀ ਔਝੜ ਰਾਹਾਂ ਤੋਂ ਲੰਘਦਿਆਂ ਭੈਭੀਤ ਹੋਵਾਂਗੀ, ਤੁਹਾਡੇ ਵੱਲੋਂ ਦਿੱਤੀ ਸਾਰੀ ਜਾਣਕਾਰੀ ਮੇਰੇ ਹਨੇਰੇ ਰਾਹਾਂ ਨੂੰ ਰੌਸ਼ਨ ਕਰੇਗੀ। ਹੁਣ ਤਾਂ ਮੈਂ ਬਨੀਤਾ ਆਂਟੀ ਦੀ ਜ਼ਿੰਦਗੀ ਦੀ ਖੁੱਲ੍ਹੀ ਕਿਤਾਬ ਦਾ ਇੱਕ-ਇੱਕ ਪੰਨਾ ਵੀ ਪੜ੍ਹ ਲਿਆ। ਨਾ ਗਰਦ ਹੈ, ਨਾ ਧੁੰਦ ਤੇ ਨਾ ਹੀ ਬੱਦਲਾਂ ਦਾ ਓਹਲਾ। ਮੈਨੂੰ ਮੇਰਾ ਆਕਾਸ਼ ਸਾਫ਼ ਦਿਖਾਈ ਦੇ ਰਿਹਾ ਹੈ, ਜਿੱਥੇ ਚੰਨ ਤਾਰਿਆਂ ਦੀ ਖੇਡ ਤੇ ਸੂਰਜ ਦਾ ਜਲੌ ਲਲਕਾਰੇ ਮਾਰਦਾ ਹੈ।" ਬਨੀਤਾ ਦੀ ਕਾਨਾ ਹੋਈ ਬਾਂਹ ਫੜ ਕੇ ਤਮੰਨਾ ਨੇ ਉਸ ਦਾ ਹੱਥ ਆਪਣੇ ਸਿਰ 'ਤੇ ਰੱਖਿਆ ਤੇ ਬੋਲੀ, "ਜ਼ਮੀਨ 'ਤੇ ਖੜੋ ਕੇ ਆਕਾਸ਼ ਦੀ ਉਡਾਰੀ ਨਹੀਂ, ਪਰਵਾਜ਼ ਲਈ ਮੇਰੇ ਖੰਭਾਂ ਨੂੰ ਅਸ਼ੀਰਵਾਦ ਦਿਓ।" ਮੁਸਕਰਾ ਕੇ ਬਨੀਤਾ ਦੇ ਹੱਥ ਆਪਣੇ ਹੱਥਾਂ ਵਿੱਚ ਲਏ ਤੇ ਘੁੱਟੇ ਤੇ ਹਸਪਤਾਲ ਤੋਂ ਬਾਹਰ ਕਦਮ ਵਧਾ ਦਿੱਤੇ। ਸਾਲਾਂ ਬਾਅਦ ਬਨੀਤਾ ਦੀਆਂ ਪਥਰਾਈਆਂ ਅੱਖਾਂ ਵਿੱਚੋਂ ਬੂੰਦਾਂ ਟਪਕ ਪਈਆਂ। ਇੱਕ ਬਨੀਤਾ ਨੂੰ ਪੀੜਾਂ ਭਰੀ ਜ਼ਿੰਦਗੀ ਤੋਂ ਮੁਕਤੀ ਮਿਲ ਰਹੀ ਸੀ ਤੇ ਚੌਥੇ ਥੰਮ੍ਹ ਨੂੰ ਖਲੂਣਾ ਦੇਣ ਲਈ ਇੱਕ ਹੋਰ ਬਨੀਤਾ ਉਸਲ ਭੰਨ ਕੇ ਖੰਭ ਖੋਲ੍ਹ ਚੁੱਕੀ ਸੀ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇਹ ਕਹਾਣੀ ਹੈ ਜੀ। ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।